ਹਾਂਜੀ ਕਿਸਾਨ ਵੀਰੋ, ਤਕਰੀਬਨ ਹੀ ਜਿਹੜੀ ਆਪਣੀ ਹੁਣ ਹਾੜੀ ਦੀ ਫਸਲ ਸਾਂਭੀ ਜਾ ਚੁੱਕੀ ਹੈ ਤੇ ਜਿਹੜਾ ਤੂੜੀਆਂ ਦਾ ਕੰਮ ਅਜੇ ਚੱਲ ਰਿਹਾ ਹੈ। ਤਕਰੀਬਨ ਇਸ ਵਾਰ ਦੇਖੀਏ ਤਾਂ ਜਿਹੜਾ ਤੂੜੀਆਂ ਦਾ ਕੰਮ ਵੀ ਇਸ ਵਾਰ ਮੰਦਾ ਹੈ, ਕਿਉਂਕਿ ਬਹੁਤ ਜਿਹੜੇ ਆਪਣੇ ਘੱਟ ਕਿਸਾਨ ਵੀਰ ਤੂੜੀ ਇਸ ਵਾਰ ਬਣਾ ਰਹੇ ਨੇ। ਤੇ ਜੇਕਰ ਪਿਛਲੇ ਸਾਲ ਦੇ ਦੇਖੀਏ, ਤਕਰੀਬਨ ਹੀ ਜਿਹੜਾ ਆਪਣਾ 1800 ਤੋਂ 1500, 2000 ਦੇ ਵਿੱਚ ਜਿਹੜਾ ਆਪਣਾ ਨਾੜ ਦਾ ਇੱਕ ਕਿੱਲਾ, ਲਾਂਗੇ ਦਾ ਇੱਕ ਕਿੱਲਾ ਵਿਕ ਰਿਹਾ ਸੀ। ਇਸ ਵਾਰ ਤਕਰੀਬਨ ਜਿਹੜਾ ਫ੍ਰੀ ਦੇ ਵਿੱਚ ਵੀ ਕੋਈ ਨਹੀਂ ਲੈ ਰਿਹਾ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜੇ ਆਪਾਂ ਅਗਲੀ ਫਸਲ ਆਉਣ ਵਾਲੀ ਆਪਣੇ ਝੋਨੇ ਦੀ ਫਸਲ ਤੋਂ ਪਹਿਲਾਂ ਜਿਹੜੀ ਆਪਾਂ ਪਨੀਰੀ ਤਿਆਰ ਕਰਦੇ ਹਾਂ, ਉਹਦੇ ਜਿਹੜੇ ਆਪਾਂ ਕੁਝ ਜ਼ਰੂਰੀ ਨੁਕਤਿਆਂ ਦਾ ਧਿਆਨ ਰੱਖਦੇ ਹਾਂ, ਤਾਂ ਜਿਹੜੇ ਆਪਣੇ, ਕਿਉਂਕਿ ਆਪਣੇ ਜਲਦੀ ਦੇ ਨਾਲ ਆਪਾਂ ਜਦੋਂ ਪਨੀਰੀ ਬੀਜ ਦਿੰਦੇ ਹਾਂ ਤੇ ਬਾਅਦ ਵਿੱਚ ਆਪਣੇ ਨਦੀਨਾਂ ਦੀ ਬਹੁਤ ਵੱਡੀ ਪ੍ਰੋਬਲਮ ਆਉਂਦੀ ਹੈ। ਤੇ ਇਹਨੂੰ ਆਪਾਂ ਬਿਨਾਂ ਦਵਾਈਆਂ ਤੋਂ, ਕਿਉਂਕਿ ਜਿਹੜਾ ਵੀ ਆਪਾਂ ਕੋਈ ਨਦੀਨਾਂ ਨੂੰ ਕੰਟਰੋਲ ਕਰਨ ਵਾਸਤੇ ਕੋਈ ਸਪਰੇਅ ਛਿੜਕਦੇ ਹਾਂ ਤਾਂ ਉਹਦੇ ਨਾਲ ਜਿਹੜਾ ਆਪਣੇ ਪਨੀਰੀ ਤੇ ਵੀ ਜ਼ਰੂਰ ਪ੍ਰਭਾਵ ਪੈਂਦਾ, ਉਸ ਦੀ ਜਿਹੜੀ ਗਰੋਥ ਰੁਕ ਜਾਂਦੀ ਹੈ। ਤਾਂ ਇਸ ਤੋਂ ਬਚਣ ਦੇ ਲਈ ਕਿਸਾਨ ਵੀਰੋ, ਜੇਕਰ ਆਪਾਂ ਪਨੀਰੀ ਬਿਜਾਈ ਤੋਂ ਪਹਿਲਾਂ ਜੇਕਰ ਆਪਾਂ ਇਹਨਾਂ ਦੋ ਤਿੰਨ ਗੱਲਾਂ ਦਾ ਧਿਆਨ ਰੱਖ ਲੈਂਦੇ ਤਾਂ ਜਿਹੜਾ ਆਪਣੇ ਪਨੀਰੀ ਦੇ ਵਿੱਚ ਇੱਕ ਤਾਂ ਜਿਹੜੀ ਆਪਣੀ ਪਨੀਰੀ ਜਦੋਂ ਆਪਾਂ ਬੀਜਦੇ ਹਾਂ, ਪ੍ਰੋਪਰ ਜਿਹੜਾ ਆਪਣਾ ਬੀਜ ਜਰਮੀਨੇਸ਼ਨ ਹੋਵੇਗਾ, ਜਿਹੜੀ ਆਪਣੀ ਪਨੀਰੀ ਵਿਰਲੀ ਨਹੀਂ ਹੋਵੇਗੀ ਤੇ ਜਿਹੜੇ ਆਪਣਾ ਪਨੀਰੀ ਦੇ ਵਿੱਚ ਨਦੀਨ ਹੁੰਦੇ ਨੇ, ਉਹ ਬਹੁਤ ਹੀ ਘੱਟ ਜਿਹੜੇ ਆਪਣੇ ਦੇਖਣ ਨੂੰ ਮਿਲਦੇ ਨੇ। ਇਹ ਕਿਸਾਨ ਵੀਰੋ, ਤੁਸੀਂ ਆਪਣਾ ਖੁਦ ਤਜਰਬਾ ਕਰਕੇ ਵੀ ਦੇਖ ਸਕਦੇ ਹੋ। ਤੇ ਜਿਹੜੀ ਆਪਣੀ ਹੁੰਦੀ ਹੈ ਆਪਣੀ ਪੱਠਿਆਂ ਵਾਲੀ ਪੈਲੀ, ਜਿਹੜੇ ਕਿਸਾਨ ਵੀਰ ਬੀਜਦੇ ਨੇ, ਜਿਵੇਂ ਆਪਾਂ ਹਰੇ ਚਾਰੇ ਵਾਸਤੇ ਬਰਸੀਨ ਦੇ ਵਿੱਚ ਬੀਜਦੇ ਹਾਂ, ਉਹਦੇ ਵਿੱਚ ਨਦੀਨ ਤਕਰੀਬਨ ਜਿਹੜੇ ਆਪਣੇ ਘੱਟ ਹੁੰਦੇ ਨੇ। ਤੇ ਜਿਹੜੇ ਆਪਣੇ ਜਿਵੇਂ ਨਾੜ ਦੇ ਵਿੱਚ, ਕਣਕ ਦੀ ਜ਼ਮੀਨ ਦੇ ਵਿੱਚ ਜਦੋਂ ਆਪਾਂ ਪਨੀਰੀ ਬੀਜਦੇ ਹਾਂ, ਉਹਦੇ ਵਿੱਚ ਨੇ ਜਿਹੜੇ ਨਦੀਨਾਂ ਦੀ ਸਮੱਸਿਆ ਬਹੁਤ ਜ਼ਿਆਦਾ ਹੁੰਦੀ ਹੈ। ਤਾਂ ਇਸ ਤੋਂ ਬਚਣ ਦੇ ਲਈ ਕਿਸਾਨ ਵੀਰੋ, ਆਪਾਂ ਕੀ ਕਰਨਾ ਕਿ ਹੁਣ ਤੋਂ ਹੀ ਜਿਹੜਾ ਆਪਣਾ, ਜਦੋਂ ਤੁਸੀਂ ਪਨੀਰੀ ਬੀਜਣੀ ਹੈ, ਹੁਣ ਤੋਂ ਹੀ ਤੁਸੀਂ ਆਪਣੀ ਇੱਕ ਵਾਰੀ ਜ਼ਮੀਨ ਨੂੰ ਵਾਹ ਕੇ ਉਹਨੂੰ ਇੱਕ ਵਾਰੀ ਪਾਣੀ ਨਾਲ ਭਰ ਦਿਓ। ਤੇ ਜਿਹੜਾ ਇਹ ਕੰਮ ਹੈ ਆਪਣਾ ਰੌਣੀ ਕਰਨ ਦਾ, ਤਕਰੀਬਨ ਕਿਸਾਨ ਵੀਰੋ, ਆਪਾਂ ਜੇਕਰ ਆਪਣੇ ਕਣਕ ਵਾਲਾ ਵਾਹਣ ਹੈ ਤਾਂ ਇਹਨੂੰ ਤਕਰੀਬਨ ਹੀ ਤੁਸੀਂ ਘੱਟੋ ਘੱਟ ਦੋ ਵਾਰੀ ਤਾਂ ਜਿਹੜੀ ਆਪਾਂ ਨੂੰ ਰੌਣੀ ਜ਼ਰੂਰ ਕਰਨੀ ਚਾਹੀਦੀ ਹੈ, ਨਹੀਂ ਤਾਂ ਤਿੰਨ ਵਾਰੀ ਹੋ ਸਕੇ ਤਾਂ ਬਹੁਤ ਵਧੀਆ, ਕਿਉਂਕਿ ਅਜੇ ਸਮਾਂ ਬਹੁਤ ਪਿਆ ਹੈ ਪਨੀਰੀ ਦੀ ਬਿਜਾਈ ਕਰਨ ਦੇ ਵਿੱਚ। ਤੇ ਆਪਾਂ ਦੋ ਵਾਰ ਤਾਂ ਰੌਣੀ ਕਿਸਾਨ ਵੀਰੋ ਤੁਸੀਂ ਜ਼ਰੂਰ ਕਰਨੀ ਹੈ। ਪਹਿਲਾਂ ਜਦੋਂ ਆਪਾਂ ਇੱਕ ਵਾਰੀ ਜ਼ਮੀਨ ਵਾਹ ਲੈਂਦੇ ਹਾਂ, ਜਿਵੇਂ ਹੁਣ ਅਸੀਂ ਇੱਕ ਵਾਰ ਇਹਨੂੰ ਆਪਾਂ ਰੌਣੀ ਕਰ ਚੁੱਕੇ ਹਾਂ, ਇਸ ਤੋਂ ਬਾਅਦ ਇੱਕ ਵਾਰ ਰੌਣੀ ਆਪਣੀ ਹੋਰ ਕਰਾਂਗੇ, ਕਿਉਂਕਿ ਜਿੰਨੇ ਵੀ ਨਦੀਨ ਨੇ ਆਪਣੇ ਖੇਤਾਂ ਦੇ ਵਿੱਚ ਜਾਂ ਪਿਛਲੇ ਸਾਲਾਂ ਦਾ ਕੋਈ ਬੀਜ, ਇਹ ਸਾਰਾ ਉੱਗਰ ਕੇ ਬਾਹਰ ਆ ਜਾਵੇਗਾ ਉੱਪਰੋਂ। ਜਦੋਂ ਆਪਾਂ ਫੇਰ ਆਪਾਂ ਵਾਹੀ ਕਰਾਂਗੇ ਤਾਂ ਫੇਰ ਜਿਹੜਾ ਆਪਣਾ ਬੀਜ ਉੱਗੇਗਾ ਜਾਂ ਕੋਈ ਨਦੀਨ ਉੱਗਣਗੇ, ਉਹ ਜਿਹੜੇ ਸਾਰੇ ਆਪਣੇ ਮਰ ਜਾਣ। ਤਕਰੀਬਨ ਜੇਕਰ ਦੇਖੀਏ ਕਿਸਾਨ ਵੀਰੋ, 100 ਦੇ ਵਿੱਚੋਂ 90% ਜਿਹੜੇ ਨਦੀਨ ਇਸ ਕਰਨ ਦੇ ਨਾਲ ਜਿਹੜਾ ਆਪਣੇ ਨਦੀਨ ਕੰਟਰੋਲ ਹੋ ਜਾਂਦੇ ਨੇ। ਤਕਰੀਬਨ ਆਪਾਂ ਨੂੰ ਦੋ ਵਾਰੀ ਤਾਂ ਜਿਹੜੀ ਆਪਾਂ ਨੂੰ ਵਾਹ ਕੇ ਰੌਣੀ ਕਰਨੀ ਚਾਹੀਦੀ ਹੈ। ਜੇਕਰ ਆਪਾਂ ਪੱਠਿਆਂ ਵਾਲਾ ਵਾਹਣ ਹੈ, ਹਰੇ ਚਾਰੇ ਵਾਲਾ ਵਾਹਣ ਹੈ, ਤਾਂ ਉਹਦੇ ਵਿੱਚ ਇੱਕ ਵਾਰ ਰੌਣੀ ਵੀ ਬਹੁਤ ਹੈ। ਜੇਕਰ ਆਪਣਾ ਕਣਕ ਵਾਲਾ ਵਾਹਣ ਹੈ ਤਾਂ ਆਪਾਂ ਨੂੰ ਦੋ ਜਾਂ ਤਿੰਨ ਵਾਰੀ ਜਿਹੜੀ ਆਪਾਂ ਨੂੰ ਰੌਣੀ ਕਰਨੀ ਚਾਹੀਦੀ ਹੈ। ਇਹਦੇ ਨਾਲ ਜਿਹੜੇ ਨਦੀਨ ਬਹੁਤ ਘੱਟ ਹੋਣਗੇ। ਇਸ ਤੋਂ ਬਾਅਦ ਜਿਹੜੇ ਕਿਸਾਨ ਵੀਰ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਆਪਣੇ ਬੀਜ, ਜਿਹੜੀ ਆਪਣੀ ਪਨੀਰੀ ਵਿਰਲੀ ਹੁੰਦੀ ਹੈ, ਉਹ ਉੱਗਣ ਦਾ ਕਾਰਨ ਕੀ ਹੁੰਦਾ।
ਤਾਂ ਜਦੋਂ ਆਪਾਂ ਕਿਸਾਨ ਵੀਰੋ ਪਨੀਰੀ ਦੀ ਬਿਜਾਈ ਕਰਨੀ ਹੈ, ਕੋਸ਼ਿਸ਼ ਕਰੋ ਕਿ ਸੁਬਾਹ ਅੰਮ੍ਰਿਤ ਵੇਲੇ, ਯਾਨੀ ਕਿ ਸੁਬਾਹ ਸੁਬਾਹ ਆਪਣੀ ਜਿਹੜੀ ਪਨੀਰੀ ਬੀਜਣੀ ਚਾਹੀਦੀ ਹੈ। ਤੇ ਜਾਂ ਤੁਸੀਂ ਜਿਹੜੀ ਆਪਣੀ ਪਨੀਰੀ ਸ਼ਾਮ ਢਲੇ, ਯਾਨੀ ਕਿ ਜਦੋਂ ਸ਼ਾਮਾਂ ਪੈ ਜਾਂਦੀ, ਜਿਹੜਾ ਮੌਸਮ ਆਪਣਾ ਠੰਡਾ ਹੋ ਜਾਂਦਾ ਥੋੜ੍ਹਾ, ਉਦੋਂ ਜਿਹੜੀ ਆਪਾਂ ਨੂੰ ਪਨੀਰੀ ਬਿਜਾਈ ਕਰਨੀ ਚਾਹੀਦੀ ਹੈ। ਜੇਕਰ ਆਪਾਂ ਸਹੀ ਸਮਾਂ ਦੇਖੀਏ ਕਿਸਾਨ ਵੀਰੋ, ਤਾਂ ਸੁਬਾਹ ਜਿਹੜੀ ਆਪਾਂ ਪਨੀਰੀ ਦੀ ਬਿਜਾਈ ਕਰਦੇ ਹਾਂ ਤਾਂ ਬਹੁਤ ਵਧੀਆ, ਕਿਉਂਕਿ ਕੁਝ ਕਿਸਾਨ ਵੀਰ ਆਪਣੇ ਵੀ ਜਿਹੜੇ ਆਪਣੀ ਜ਼ਮੀਨ ਦੀ ਤਿਆਰੀ ਕਰਨ ਲੱਗਦੇ ਨੇ, ਜਦੋਂ ਤੱਕ ਆਪਣੀਆਂ ਦੁਪਹਿਰਾਂ ਹੋ ਜਾਂਦੀਆਂ, ਫਿਰ ਆਪਾਂ ਪਨੀਰੀ ਦੀ ਬਿਜਾਈ ਕਰਨ ਲੱਗ ਪੈਂਦੇ ਹਾਂ। ਉਦੋਂ ਹੁੰਦਾ ਕਿ ਜਿਹੜੀ ਆਪਣੀ ਜ਼ਮੀਨ ਪੂਰੀ ਤਰ੍ਹਾਂ ਗਰਮ ਹੋ ਚੁੱਕੀ ਹੁੰਦੀ ਹੈ, ਜਦੋਂ ਆਪਾਂ ਬੀਜ ਖਿਲਾਰਦੇ ਹਾਂ ਤਾਂ ਉਹ ਜਿਹੜਾ ਆਪਾਂ ਨੂੰ ਬੀਜ ਨੂੰ ਸੇਕਾ ਲੱਗਣ ਦੇ ਕਾਰਨ ਜਿਹੜਾ ਆਪਣਾ ਪੂਰੀ ਜਿਹੜੀ ਉਹਦੀ ਜਰਮੀਨੇਸ਼ਨ ਨਹੀਂ ਹੁੰਦੀ ਬੀਜ ਦੀ, ਤੇ ਜਿਹਦੇ ਕਾਰਨ ਜਿਹੜੀ ਆਪਣੀ ਫਿਰ ਪਨੀਰੀ ਆਪਣਾ ਵਿਰਲੀ ਉੱਗਦੀ ਜਾਂ ਘੱਟ ਉੱਗਦੀ। ਕਈ ਵਾਰ ਆਪਣੇ ਕਿਸਾਨ ਵੀਰ ਦੇਖਿਆ ਗਿਆ ਕਿ ਜਿਹੜੇ ਆਪਾਂ ਦੁਪਹਿਰ ਵੇਲੇ ਆਪਾਂ ਪਨੀਰੀ ਦੀ ਬਿਜਾਈ ਕਰਦੇ ਹਾਂ, ਯਾਨੀ ਕਿ 1-2 ਵਜੇ, ਤਾਂ ਉੱਥੇ ਜਿਹੜੀ ਪਨੀਰੀ ਬਹੁਤ ਘੱਟ ਆਪਣੇ ਚਾਂਸ ਹੁੰਦੇ ਨੇ ਉੱਗਣ ਦੇ ਜਾਂ ਬਹੁਤ ਜ਼ਿਆਦਾ ਵਿਰਲੀ ਉੱਗਦੀ ਹੈ, ਤੇ ਜਿਹਦੇ ਨਾਲ ਫਿਰ ਆਪਾਂ ਨੂੰ ਦੁਬਾਰਾ ਵੀ ਆਪਾਂ ਨੂੰ ਪਨੀਰੀ ਦੀ ਬਿਜਾਈ ਕਰਨੀ, ਜਿਹਦੇ ਨਾਲ ਜਿਹੜੇ ਆਪਾਂ ਖਾਦਾਂ ਦਾ, ਆਪਣੇ ਬੀਜ ਦਾ ਜਿਹੜਾ ਆਪਣਾ ਨੁਕਸਾਨ ਹੁੰਦਾ। ਤੇ ਇਸ ਕਰਕੇ ਕਿਸਾਨ ਵੀਰੋ, ਜਿਹੜੇ ਵੀ ਆਪਾਂ ਪਨੀਰੀ ਦੀ ਬਿਜਾਈ ਕਰਨੀ ਹੈ, ਸੁਬਾਹ ਸਵੇਰ ਵੇਲੇ ਆਪਣੀ ਬਿਜਾਈ ਕਰਨੀ ਚਾਹੀਦੀ ਹੈ। ਤੇ ਜਿਹੜੀ ਆਪਾਂ ਇਸ ਵਾਰ ਆਪਾਂ ਝੋਨੇ ਦੀ ਬਿਜਾਈ ਕਰ ਰਹੇ ਹਾਂ, ਆਪਾਂ PR 114 variety ਦੀ ਬਿਜਾਈ ਕਰ ਰਹੇ ਹਾਂ, ਕਿਉਂਕਿ ਆਪਾਂ ਪਿਛਲੇ ਕਾਫੀ ਸਾਲਾਂ ਤੋਂ ਇਸ ਨੂੰ ਆਪਾਂ ਲਗਾ ਰਹੇ ਹਾਂ। ਪਿਛਲੇ 3-4 ਸਾਲ ਤੋਂ ਆਪਾਂ ਨਹੀਂ ਲਗਾ ਰਹੇ, ਕਿਉਂਕਿ ਪਿਛਲੇ ਸਾਲ ਆਪਾਂ PR 131 variety ਲਗਾਈ ਸੀ, supreme 110 variety ਲਗਾਈ ਸੀ। ਤੇ ਇਸ ਵਾਰ ਜਿਹੜਾ ਆਪਾਂ PR 114 variety ਤੇ supreme 110 ਦਾ ਬੀਜ ਆਪਾਂ ਘਰ ਦਾ ਰੱਖ ਲਿਆ ਸੀ, ਉਹ ਲਗਾਵਾਂਗੇ। ਤੇ ਕੁਝ ਆਪਾਂ ਬੀਜ ਜਿਹੜਾ ਨਵਾਂ ਲੈ ਕੇ ਆਏ ਹਾਂ ਕਰਨਾਲ ਦਾ 110 variety ਦਾ। ਇਹ ਆਪਾਂ ਤਿੰਨ ਵੈਰਾਈਟੀਆਂ, ਯਾਨੀ ਕਿ ਦੋ ਵੈਰਾਈਟੀਆਂ ਲਗਾਵਾਂਗੇ। ਜਿਹੜੇ 110 variety ਹੈ, ਦੋ ਆਪਣੀਆਂ ਫਰਮਾਂ ਦੇ ਬੀਜ ਨੇ, ਇੱਕ ਆਪਾਂ ਬੀਜ ਘਰ ਦਾ। ਤੇ ਇਹ ਕਿਸਾਨ ਵੀਰੋ ਜਿਹੜਾ ਆਪਣਾ ਇਹ ਕੋਈ ਹਾਈਬ੍ਰਿਡ variety ਨਹੀਂ ਹੈ ਆਪਾਂ ਜੇਕਰ, ਕਿਉਂਕਿ ਜੇ ਹਾਈਬ੍ਰਿਡ variety ਹੋਵੇ ਤਾਂ ਫਿਰ ਆਪਾਂ ਨੂੰ ਜਿਹੜਾ ਬੀਜ ਆਪਾਂ ਇਹਦਾ ਆਪਾਂ ਨਹੀਂ ਬਣਾ ਸਕਦੇ। ਤਾਂ ਇਹ ਕਿਉਂਕਿ ਤੇ ਜੇ ਹੁਣ ਇਹ ਇੱਕ ਰਿਸਰਚ variety ਹੈ, ਤੇ ਰਿਸਰਚ variety ਦਾ ਆਪਾਂ ਬੀਜ ਰੱਖ ਸਕਦੇ ਹਾਂ, ਯਾਨੀ ਕਿ 3 ਸਾਲ ਤੱਕ ਆਪਾਂ ਬੀਜ ਆਪਣੀ ਫਸਲ, ਝੋਨੇ ਦੀ ਫਸਲ ਦਾ ਆਪਾਂ ਦੁਬਾਰਾ ਬੀਜ ਸਕਦੇ ਹਾਂ। 3 ਸਾਲ ਤੋਂ ਬਾਅਦ ਫਿਰ ਆਪਾਂ ਕੋਈ ਬੀਜ ਨਵਾਂ ਲਿਆ ਕੇ ਆਪਾਂ ਉਸ ਤੋਂ ਅਗਲੇ ਸਾਲ ਵਾਸਤੇ ਆਪਾਂ ਬੀਜ ਬਣਾ ਸਕਦੇ ਹਾਂ। ਤੇ ਇਸ ਵਾਰ ਆਪਾਂ PR 114 variety ਦੀ ਬਿਜਾਈ ਕਰ ਰਹੇ ਹਾਂ, supreme 110 variety ਘਰ ਦਾ ਬੀਜ ਆਪਾਂ ਰੱਖਿਆ ਸੀ ਪਿਛਲੇ ਸਾਲ ਦਾ, ਤੇ ਇਸ ਤੋਂ ਇਲਾਵਾ ਆਪਾਂ ਕਰਨਾਲ ਦਾ 110 ਬੀਜ ਆਪਾਂ ਬਿਜਾਈ ਕਰ ਰਹੇ ਹਾਂ। ਬਾਕੀ ਕਿਸਾਨ ਵੀਰ, ਤੁਸੀਂ ਵੀ ਦੱਸਿਆ ਜੇ ਤੁਸੀਂ ਕਿਹੜੀ variety ਦੀ ਬਿਜਾਈ ਕਰ ਰਹੇ ਹੋ ਤੇ ਤੁਹਾਡਾ ਕਿਹੜਾ ਏਰੀਆ ਹੈ, ਤੁਸੀਂ ਪਿਛਲੇ ਸਾਲ ਕਿਹੜੀ variety ਦੀ ਬਿਜਾਈ ਕੀਤੀ ਸੀ, ਤੁਹਾਡਾ ਕਿੰਨਾ ਝਾੜ ਆਇਆ ਸੀ। ਪਿਛਲੇ ਸਾਲ ਤਕਰੀਬਨ ਜੇਕਰ ਦੇਖੀਏ ਤਾਂ ਜਿਹੜਾ ਆਪਣੇ ਝਾੜ ਤਕਰੀਬਨ ਘੱਟ ਸੀ ਪਿਛਲੇ ਸਾਲਾਂ ਦੇ ਨਾਲੋਂ। ਤੇ ਬਾਕੀ ਇਸ ਵਾਰ ਆਪਾਂ ਇਹ ਤਿੰਨ ਵੈਰਾਈਟੀਆਂ ਦੀ, ਯਾਨੀ ਕਿ ਦੋ ਵੈਰਾਈਟੀਆਂ ਦੀ ਆਪਾਂ ਬਿਜਾਈ ਕਰ ਰਹੇ ਹਾਂ। ਤੇ ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਆਪਣੇ ਪੇਜ ਨੂੰ ਫੋਲੋ ਕਰ ਸਕਦੇ ਹੋ। ਜਿਹੜੇ ਵੀਰ ਆਪਣੇ YouTube channel ਤੇ ਦੇਖ ਰਹੇ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।